ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਬਾਈ ਜੀ, ਇਹ ਅੱਜ ਵਾਲਾ ਬਲੌਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਕੱਲ ਨੂੰ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਤੇ ਜੋ ਹਰ ਵਾਰ ਹੁੰਦਾ ਹੈ, ਇਹ ਕਿਵੇਂ ਹੁੰਦਾ ਹੈ ਤੇ ਕਾਹਦੇ ਕ- ਕਿਹਨੂੰ ਯਾ- ਕਿਹਦੀ ਯਾਦ ਦੇ ਵਿੱਚ ਕਰਵਾਇਆ ਜਾਂਦਾ ਹੈ, ਆਪਾਂ ਤੁਹਾਨੂੰ ਸਾਰੀ ਡਿਟੇਲ ਕੱਲ ਨੂੰ ਦੱਸਾਂਗੇ। ਤੇ ਅੱਜ ਉਹਦੀਆਂ ਤਿਆਰੀਆਂ ਹੋਈ ਜਾਂਦੀਆਂ ਨੇ ਤੇ ਹੁਣ ਆਪਾਂ ਬਾਬਾ ਜੀ ਨੂੰ ਲੈਣ ਜਾਈ ਜਾਂਦੇ ਹੈਗੇ, ਜਿਹੜੇ ਆਪਣੇ ਬਾਬਾ ਜੀ ਨੇ ਉਹਨਾਂ ਨੂੰ, ਜਿਹੜੇ ਪਾਠੀ ਨੇ ਉਹਨਾਂ ਨੂੰ ਉਹਨਾਂ ਨੂੰ ਲੈਣ ਜਾਈ ਜਾਂਦੇ ਆ ਤੇ ਉਹ ਤੋਂ ਬਾਅਦ ਆਪਾਂ ਤੁਹਾਨੂੰ ਸਾਰੀ ਨਾਲ ਦੀ ਨਾਲ ਦਿਖਾਈ ਚੱਲਾਂਗੇ, ਠੀਕ ਹੈ ਜੀ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਤੇ ਸਾਰੀ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ ਵੀ ਅਖੰਡ ਪਾਠ ਸਾਹਿਬ ਦੀਆਂ ਤਿਆਰੀਆਂ ਅੱਜ ਸ਼ੁਰੂ ਨੇ ਤੇ ਕੱਲ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੈ ਤੇ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਬਲੌਗ ਬਹੁਤ ਵਧੀਆ ਬਣੂਗਾ। ਲਓ ਜੀ, ਜਿਹੜਾ ਕਹਿੰਦਾ ਹੁੰਦਾ ਵੀ ਕਿੱਥੇ ਆ ਗਏ, ਕਿੱਥੇ ਆ ਗਏ, ਉਹਦਾ ਪਿੰਡ ਆ ਗਿਆ ਬਾਈ ਜੀ। ਪਿੰਡ ਆ ਗਿਆ ਘਰਾਂਗਣਾ, ਜੋ ਕਿ ਤਾਰਾਪਾਲ ਤੇ ਗੁਰੀ ਘਰਾਂਗਣੇ ਦਾ ਪਿੰਡ ਹੈ। ਗੁਰੀ ਘਰਾਂਗਣੇ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ ਤੇ ਤਾਰਾਪਾਲ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ, ਠੀਕ ਹੈ ਜੀ। ਤੇ ਉਹਨਾਂ ਦਾ ਪਿੰਡ ਆ ਗਿਆ ਤੇ ਆਹ ਦੇਖੋ, ਆ ਗਿਆ ਘਰਾਂਗਣਾ, ਠੀਕ ਹੈ ਜੀ। ਤਾਰਾਪਾਲ ਦਾ ਪਿੰਡ ਆ ਗਿਆ ਜੀ। ਜਿਹੜਾ ਕਹਿੰਦਾ ਹੁੰਦਾ ਕਿੱਥੇ ਆ ਗਏ, ਹਾਏ ਓਏ ਕਿੱਥੇ ਆ ਗਏ, ਕਿੱਥੇ ਜਾਵਾਂਗੇ, ਕਿੱਥੇ ਰੁਲ ਗਈ ਜ਼ਿੰਦਗਾਨੀ, ਆਹ ਪਿੰਡ ਆ ਬਾਈ ਜੀ ਉਹਦਾ, ਤੁਸੀਂ ਦੇਖ ਸਕਦੇ ਹੋ। ਤੇ ਗੁਰੀ ਘਰਾਂਗਣੇ ਦਾ ਤੇ ਤਾਰਾਪਾਲ ਦਾ ਇੱਕ ਹੀ ਪਿੰਡ ਹੈ, ਠੀਕ ਹੈ ਜੀ। ਇੱਥੋਂ ਦੇ ਰਹਿਣ ਵਾਲੇ ਨੇ ਉਹ। ਤੇ ਦੇਖੋ ਤੁਸੀਂ ਇਹ ਪਿੰਡ ਆ ਜੋ ਕਿ ਮਾਨਸਾ ਦੇ ਕੋਲੇ ਪੈਂਦਾ ਤੇ ਮੂਸੇ ਦੇ ਜਮਾ ਕੋਲੇ ਪੈਂਦਾ। ਇਹ ਤੋਂ ਬਾਅਦ ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਆਉਣਾਗਾ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ। ਤੇ ਇਹ ਤੋਂ ਬਾਅਦ ਆਪਾਂ ਉਹ ਤੋਂ ਬਾਅਦ ਫਿਰ ਆਪਾਂ ਬਾਬਿਆਂ ਨੂੰ ਲੈ ਆਉਣਾ ਤੇ ਉਹ ਤੋਂ ਬਾਅਦ ਫਿਰ ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ ਤਿਆਰੀਆਂ ਹੁੰਦੀਆਂ, ਕਿਉਂਕਿ ਆਹ ਦੇਖੋ ਇਹ ਗੁਰਦੁਆਰਾ ਸਾਹਿਬ ਹੈਗਾ ਘਰਾਂਗਣੇ ਦਾ, ਤੇ ਠੀਕ ਹੈ ਜੀ। ਤੇ ਇੱਕ ਗੁਰਦੁਆਰਾ ਸਾਹਿਬ ਇੱਧਰ ਆ ਗਏ। ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆ ਅੱਗੇ ਮੂਸੇ ਪਿੰਡ ਜਾ ਕੇ। ਲਓ ਜੀ, ਮੂਸੇ ਪਿੰਡ ਆ ਗਏ। ਮੂਸੇ ਪਿੰਡ ਨੂੰ ਤਾਂ ਬੱਚਾ ਬੱਚਾ ਜਾਣਦਾ। ਇੱਧਰ ਦੇਖੋ ਜਿੱਥੇ ਸਮਾਧ ਬਣੀ ਹੋਈ ਹੈ ਸਿੱਧੂ ਬਾਈ ਦੀ। ਇੱਧਰ ਦੇਖੋ ਤੇ ਇਹ ਆ ਗਈ ਹਵੇਲੀ।
ਲਓ ਜੀ, ਆਪਣਾ ਪੁਰਾਣਾ ਪਿੰਡ ਆ ਗਿਆ, ਪਿੰਡ ਮਾਨ ਬੇਵੜੀਆਂ, ਜ਼ਿਲ੍ਹਾ ਮਾਨਸਾ। ਤੇ ਆ ਦੇਖੋ ਆਪਣਾ ਪੁਰਾਣਾ ਪਿੰਡ, ਤੇ ਇੱਥੇ ਆਪਣਾ ਡੇਰਾ, ਸੰਤਾਂ ਦਾ ਡੇਰਾ, ਜਿੱਥੇ ਆਪਾਂ ਆਉਣੇ ਹੁੰਦੇ ਆਏ ਦਸਵੀਂ। ਪਹਿਲਾਂ ਵੀ ਤੁਹਾਨੂੰ ਬਹੁਤ ਵਾਰੀ ਦਿਖਾਇਆ। ਤੇ ਉੱਥੋਂ ਆਪਾਂ ਲੈ ਕੇ ਆਉਣਾ ਬਾਬੇ ਨੂੰ, ਬਾਬਾ ਜੀ ਨੂੰ ਲੈ ਕੇ ਜਾਣਾਗਾ। ਤੇ ਦੋ ਬਾਬਾ ਜੀ ਹੋਰ ਪਿੰਡ ਚੋਂ ਚੜਾਉਣੇ ਆ। ਤੇ ਇੱਧਰ ਗੁਰਦੁਆਰਾ ਸਾਹਿਬ ਆ ਗਿਆ, ਇੱਧਰ ਮਾਨ ਬੇਵੜੀਆਂ ਜਿੱਥੇ ਉਹ ਮੇਲਾ ਭਰਦਾ ਹੁੰਦਾ, ਠੀਕ ਹੈ ਜੀ, ਬੇਵੜੀਆਂ ਦਾ ਮੰਦਿਰ। ਤੇ ਇੱਧਰ ਆਪਣਾ ਡੇਰਾ ਸੰਤਾਂ ਦਾ। ਇੱਥੇ ਆਪਾਂ ਪਹੁੰਚ ਗਏ। ਬਾਕੀ ਤੁਹਾਨੂੰ ਮਿਲਦੇ ਆ ਫਿਰ ਅੱਗੇ ਫੇਰ। ਲਓ ਜੀ, ਬਾਬਾ ਜੀ ਦਾ ਬੈਗ ਚੱਕ ਲਿਆ, ਤੇ ਹੁਣ ਬਾਬਾ ਜੀ ਵੀ ਆਉਂਦੇ ਆ, ਤੇ ਚਲੋ ਮਿਲਦੇ ਆ ਫਿਰ ਅੱਗੇ ਫੇਰ। ਵਧੀਆ ਰਿਹਾ ਫਿਰ ਬਾਬਾ ਕੁੰਭ ਦਾ ਮੇਲਾ?
ਆ ਬਾਤ।
ਇਹ ਬਾਬਾ ਜੀ ਨੂੰ ਲੈਣ ਗਏ ਸੀ ਆਪਾਂ।
ਅੱਛਾ।
ਹੁਣ ਆਪਾਂ ਦੋ ਬਾਬੇ ਹੋਰ ਚੜਾਉਣੇ ਆ, ਫਿਰ ਆਪਾਂ ਉਹ ਬਾਬੇ ਨੂੰ ਚੜਾਉਣਾ ਹੁਣ। ਕਿਉਂ ਬਾਬਾ? ਲਾ ਸਤਿ ਸ੍ਰੀ ਅਕਾਲ ਫਿਰ।
ਹਾਂ,
ਠੀਕ ਹੈ ਜੀ, ਮਿਲਦੇ ਆ ਫਿਰ ਘਰੇ ਜਾ ਕੇ।
ਘਰ ਜਾ ਕੇ।
ਹਾਂ, ਇੱਥੇ ਹੀ ਕੱਢ ਦਿੰਦੇ ਆ ਨਾ।
ਹਾਂ, ਹੂੰ, ਮੋਟਰਾਂ ਇੱਥੇ ਆ।
ਹਾਂ, ਇੱਥੇ ਹੀ ਆ, ਸ਼ੁਰੂ ਸ਼ੁਰੂ ਚ ਇੱਥੇ ਕਹਿ ਦੇਣਾ ਨੇ ਬਾਬਿਆਂ ਨੇ। ਚਹਿਲਾਂ ਵਾਲੀ, ਚਹਿਲਾਂ ਵਾਲੀ, ਚਹਿਲਾਂ ਵਾਲੀ।
ਮੋਟਰਾਂ ਤਾਂ ਆ ਗਈਆਂ ਭਾਈ।
ਬਾਬੇ ਜੀ ਫਿਰ ਉਹ ਖੜੇ ਨੇ, ਉਹ ਖੜੇ ਸਾਹਮਣੇ।
ਕਿਤੇ? ਉਹ ਬੜੇ ਪੰਜ, ਉਹ ਬੜੇ ਪੰਜ ਨੇ।
ਆ ਦੇਖ, ਆ ਖੜੇ ਆ ਬਾਬੇ ਨੇ।
ਕਵਰ ਹੀ ਬੜਾ ਚੜਾਇਆ।
ਦੇਖੋ ਜੀ, ਸਮਾਨ ਲਿਆਉਂਦੇ।
ਇਹ ਕਵਰ ਆ ਕੇ ਫੋਨ ਹੀ ਆ ਜਾ ਕਵਰ।
ਇੱਧਰ ਸੰਗਰੂਰ ਵਾਲੇ ਬੱਚੇ ਪਹੁੰਚ ਗਏ, ਇੱਧਰ ਵਿਆਹ ਵਾਲੇ ਵੀ ਪਹੁੰਚ ਗਏ। ਪਰ ਅੱਜ ਕੱਲ੍ਹ ਨਜ਼ਰਾਂ ਘੱਟ ਮਿਲਾਉਂਦੇ ਨੇ, ਚਲ ਕੋਈ ਗੱਲ ਨਹੀਂ, ਪਰ ਪਹੁੰਚ ਗਏ ਵਿਆਹ। ਉੱਧਰ ਦੇਖੋ, ਇੱਧਰ ਅਖੰਡ ਪਾਠ ਹੈ। ਠੀਕ ਹੈ ਜੀ, ਆਹ ਦੇਖੋ ਪੂਰੀਆਂ ਤਿਆਰੀਆਂ ਹੋਈ ਜਾਂਦੀਆਂ ਨੇ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਈ ਚੱਲਿਆ ਕਰਾਂਗੇ, ਬਣੇ ਰਹੋ, ਸਪੋਰਟ ਕਰਿਓ। ਇੱਧਰ ਦੇਖੋ, ਇੱਡੀ ਇਹਦੀ ਝਲਕ ਦੇਖੋ, ਸਭ ਤੋਂ ਕੱਬੀ ਝਲਕ ਹੈ ਇਹਨਾਂ ਦੀ।
ਅੰਦਾਜ਼ ਦੇਖੋ,
ਇੱਧਰ ਦੇਖੋ, ਬਾਕੀ ਦਾ ਚੱਲ ਛੱਡੋ ਤੁਸੀਂ, ਬਾਕੀ ਹਾਂ ਅੰਦਾਜ਼ ਜਿਹੜਾ ਜੇ ਸਿਰੇ ਵਾਲਾ ਅੰਦਾਜ਼ ਦੇਖਣਾ ਤਾਂ ਉਹਦਾ ਦੇਖੋ, ਉਹ ਦੇਖੋ ਕਿਉਂ ਤੋਰ ਦੇਖੋ ਆ ਇੱਥੇ ਆ ਜੇ ਐਂਡੀ ਕਰਾਉਣੀ ਆ ਦੁਨੀਆ।
ਅੰਦਾਜ਼ ਦੇਖੋ ਮੁੰਡੇ।
ਇੱਧਰ ਦੇਖ, ਹਾਂ ਦੇਖੋ, ਠੀਕ ਹੈ ਜੀ।
ਸ਼ਰਮਾ ਰਹੇ ਨੇ ਥੋੜਾ।
ਹੁਣ ਇਹਦੇ 'ਚ ਵੀ ਰੱਸੀਆਂ ਲੰਮੀਆਂ ਪੈਂਦੀਆਂ ਹੁਣ ਤਾਂ ਰਿਸਕ ਪਾਈ ਹੋਇਆ ਪਾਇਆ ਹੋਇਆ ਖੋਲਣ ਵੇਲੇ ਖੋਲਣ ਵੇਲੇ ਥੱਲੇ।
ਆ ਕਿਹੜਾ ਬੰਨਣ ਬਣਦੇ ਆ, ਫਿਰ ਖੋਲਣ ਵੇਲੇ ਤਾਂ ਬਸ ਹਾਂ। ਆਹ ਕਰ
ਬੱਲਾ ਕਿੰਨੇ ਗਾਹਾਂ ਚੱਲ ਗਿਆ।
ਆਹ ਥੱਲੇ ਵੀ ਨਾ ਕਰੀ ਹੋਈ ਵੀ ਧਰਨੀ।
ਲਓ ਜੀ, ਚੱਲੀ ਜਾਂਦੀਆਂ ਨੇ ਤਿਆਰੀਆਂ ਸ੍ਰੀ ਅਖੰਡ ਪਾਠ ਸਾਹਿਬ ਦੀਆਂ।
ਰੱਖ ਲਓ ਵੀਰ,
ਰੱਖ ਦੀ
ਰੱਖ ਲਓ, ਕੋਈ ਨਹੀਂ, ਰੱਖ ਲਓ। ਆਹ ਫੜੀ ਚਾਦਰ
ਫੜੀ ਰਹਿੰਦੇ,
ਆ ਤਾਂ ਨਹੀਂ ਤਾਂ ਲੋੜ ਹੀ ਨਹੀਂ ਸੀ।
ਇਹ ਤਾਂ ਫਿਰ ਉਹ ਵੀ ਫੜਾ ਦੇ। ਚਲੋ ਇੱਧਰ ਤਾਂ ਲੱਗ ਰਿਹਾ।
ਉਹ ਤਾਂ ਫੜੀ ਤੂੰ।
ਦੂਜੀ ਸਾਈਡ ਯਾਰ, ਦੂਜੀ ਸਾਈਡ ਹੋ ਗਈ ਮੈਨੂੰ ਲੱਗਦਾ।
ਚੱਲੀ ਜਾਂਦੀਆਂ ਨੇ ਤਿਆਰੀਆਂ ਅਖੰਡ ਪਾਠ ਸਾਹਿਬ ਦੀਆਂ। ਦੇਖੋ ਪਿੱਛੇ ਇੱਧਰ ਦੇਖੋ, ਇੱਥੇ ਮਹਾਰਾਜ ਪ੍ਰਕਾਸ਼ ਹੋਣਾ। ਇੱਧਰ ਭੋਲਾ ਬਾਈ ਅੱਜ ਵਿਆਹ ਤੋਂ ਆਏ ਨੇ ਬੱਬੂ। ਇੱਧਰ ਦੇਖੋ ਪਿੱਛੇ ਪਿਆਗਾ ਮੇਰੇ ਕਿਹੜੀ ਤਾਰ ਆ ਕੱਢਦਾ ਨਾ। ਇੱਧਰ ਪ੍ਰਸਾਦਾ ਪਾਣੀ ਬਣਾਉਣ ਵਾਸਤੇ ਲੱਗੇ ਪਏ ਜੀ ਬੀਬੀਆਂ। ਕੱਢੀ ਹੋਈ ਗੱਗੀ, ਕੱਢ ਦੇ ਤਾਰ।
ਉਹ ਮੇਰਾ ਹੱਥ ਹੀ ਜਾਣਾ।
ਕਿੱਥੇ? ਲਓ ਜੀ, ਕੰਮ ਸਾਰਾ ਚੱਲੀ ਜਾਂਦਾ, ਠੀਕ ਹੈ ਜੀ। ਸਾਰੇ ਆਏ ਆ ਰਹੇ ਨੇ ਤੇ ਸਾਰੇ ਆਪਣੇ ਆਪਣੇ ਕੰਮੀ ਲੱਗੇ ਪਏ, ਤਿਆਰੀਆਂ ਪੂਰੀਆਂ ਚੱਲੀਆਂ ਜਾਂਦੀਆਂ ਨੇ ਅਖੰਡ ਪਾਠ ਸਾਹਿਬ ਦੀਆਂ। ਇੱਧਰ ਸਪੀਕਰ ਵੀ ਦੇਖੋ, ਸਪੀਕਰ ਵੀ ਲਾ ਤੇ। ਇੱਧਰ ਆਪਣਾ ਪਿੰਡ ਆ ਗਿਆ ਵੀ ਪਿੰਡ 'ਚ ਇਕੱਲੇ ਇਕੱਲੇ ਘਰ 'ਚ ਆਵਾਜ਼ ਪਹੁੰਚੇ, ਗੁਰਬਾਣੀ ਲੋਕਾਂ ਦੇ ਕੰਨਾਂ 'ਚ ਪਵੇ ਤਾਂ ਕਈ ਵਾਰ ਕਿਸੇ ਦਾ ਸੁਧਾਰ ਹੀ ਹੋ ਜਾਂਦਾ ਹੁੰਦਾ ਹਨਾ। ਪਰ ਸਪੀਕਰਾਂ ਦਾ ਤਾਂ ਹੀ ਮਤਲਬ ਹੁੰਦਾ ਵੀ ਪਿੰਡ ਤੱਕ ਆਵਾਜ਼ ਪਹੁੰਚੇ, ਵੀ ਸਾਰਿਆਂ ਨੂੰ ਆਵਾਜ਼ ਸੁਣੇ। ਤੇ ਇੱਧਰ ਮੁੰਡੇ ਚਾਹਾਂ ਲੈ ਲੈ ਆਈ ਜਾਂਦੇ ਆ। ਤੇ ਇੱਧਰ ਦੇਖੋ ਅੱਧੇ ਕੁ ਥੱਲੇ ਆ ਕੇ ਖੜ ਗਏ। ਤੇ ਇੱਧਰ ਦੇਖੋ ਉਹ ਬੱਚੇ। ਤੁਹਾਡੇ ਬਲੌਗ ਬਹੁਤ ਵਧੀਆ ਬਣਨਗੇ ਇਹ, ਦੋ ਤਿੰਨ ਦਿਨ ਪੂਰੇ ਬਣੇ ਰਹੋ ਨਾਲ ਤੇ ਫਿਰ ਸਪੋਰਟ ਕਰਿਓ, ਠੀਕ ਹੈ ਜੀ। ਚਲੋ ਫਿਰ ਮਿਲਦੇ ਆਂ ਫਿਰ ਮੁੰਡਿਆਂ ਨਾਲ, ਫਿਰ ਗੱਲਬਾਤ ਫਿਰ ਕਰਾਉਣਾ ਤੁਹਾਡੀ।
ਬਹੁਤ ਨੇ ਇਹ।
ਲੈ ਗਿਆਨੀ, ਤੇ ਫਿਰ ਜੋ ਹੈ ਹੀ ਇੰਨੇ ਨੇ, ਫਿਰ ਹੁਣ ਕਿੱਥੋਂ ਲਿਆ?
ਵੈਰੀ ਗੁੱਡ, ਤਾੜੀਆਂ।
ਗਾਇਸ, ਫੋਨ ਡਿੱਗ ਗਿਆ ਸੀਗਾ।
ਪਰ ਆਂ ਤਾਂ ਤਰੀ ਤੁਰੀ ਵੀ ਬਣੂ।
ਓਕੇ।
ਓਏ ਆ ਲੈ ਗਿਆ ਯਾਰ।
ਦਾਲ ਸਬਜ਼ੀਆਂ ਕਰੀ। ਆ ਦੇਖੋ ਕਿਵੇਂ ਬੋਲਦਾ, ਆ ਦੇਖੋ, ਅੱਜ ਤੁਹਾਡੇ ਸਾਹਮਣੇ ਬੋਲਿਆ ਇਹ। ਬੋਲਿਆ ਨਾ।
ਬੋਲਿਆ ਬੋਲਿਆ।
ਮੈਂ ਤੂੰ ਪੱਟ
ਸਬਜ਼ੀਆਂ ਚੀਰੀ ਜਾਂਦੇ ਆ, ਗੰਢੇ ਤੇ ਉਹ ਪਤਾ ਨਹੀਂ ਕੀ ਸੀ ਯਾਰ, ਇੱਕ ਉਹ ਛੋਟੇ ਕੱਦੂ, ਚਕੋਤਰੇ।
ਨਾ, ਉਹ ਤਾਂ ਗਲਤ ਹੈ। ਹੋਰ ਪੰਗਾ ਛੇੜੋਗੇ? ਗਿੱਲਾ ਓਏ ਉੱਤੇ ਵੇ।